Punjab Vidhan Sabha ਚੋਣਾਂ 'ਚ ਮਿਲੀ Aam Admi Party ਨੂੰ ਅਣਕਿਆਸੀ ਹਾਰ ਤੋਂ ਵਰਕਰਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਕੇ ਬੋਲ ਰਿਹਾ ਹੈ। ਹਾਰ ਦੀ ਸਮੀਖਿਆ ਤੇ ਹੋਈ ਬੈਠਕ ਵਿੱਚ ਆਪ ਵਲੰਟੀਅਰਾਂ ਨੇ ਖੁਦ ਕਬੂਲਿਆ ਕਿ ਜੇਕਰ ਪਾਰਟੀ ਸੱਤਾ 'ਚ ਆ ਜਾਂਦੀ ਤਾਂ ਪਾਰਟੀ 'ਚ 15 ਮਜੀਠੀਏ ਤੇ 10 ਸੁਖਬੀਰ ਬਾਦਲ ਆ ਜਾਣੇ ਸੀ।
ਮੈਂ ਮੁਬਾਰਕ ਦਿੰਦਾ ਤੁਹਾਨੂੰ ਵਲੰਟੀਅਰਾਂ ਨੂੰ, ਜਿਹੜੇ ਜੋਸ਼ ਵਾਲੇ ਬੰਦੇ ਨੇ, ਜਿਹੜੇ ਜੁਝਾਰੂ ਬੰਦੇ ਨੇ, ਇਹ ਤੁਹਾਡੀ ਜਿੱਤ ਹੋਈ ਹੈ। ਅਗਰ Aam Admi Party punjab ਚੋਂ ਜਿੱਤ ਜਾਂਦੀ ਤਾਂ ਇੱਥੇ 10-15 ਤਾਂ ਮਜੀਠੀਏ ਹੋਣੇ ਸੀ, 10-15 ਵਲਟੋਹੇ ਹੋਣੇ ਸੀ, 10-15 ਸੁਖਬੀਰ ਬਾਦਲ ਹੋਣੇ ਸੀ। ਇਹ ਹੰਕਾਰ ਦਾ ਸਿਰ ਨੀਵਾਂ ਹੋਇਆ ਦੋਸਤੋ, ਔਰ ਅਗਰ ਇਸੇ ਤਰ੍ਹਾਂ ਚੱਲਣਗੇ ਤੇ ਮੈਂ ਕਹਿੰਦਾ ਇੱਕ ਸਾਲ ਦੇ ਵਿੱਚ Aam Admi Party ਬਿਲਕੁਲ ਧਰਾਸ਼ਾਹੀ ਹੋ ਜਾਏਗੀ, ਅਗਰ ਇਹਨਾਂ ਨੇ ਵਲੰਟੀਅਰਾਂ ਦੀ ਗੱਲਾਂ ਨੂੰ ਕੰਮ ਕੀਤਾ ਤਾਂ।
ਵਲੰਟੀਅਰਾਂ ਦਾ ਗੁੱਸਾ ਇੱਥੇ ਹੀ ਨਹੀਂ ਰੁਕਿਆ। ਇੱਕ ਵਲੰਟੀਅਰ ਨੇ ਸਰੇਆਮ ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਦੀ ਭੂਮਿਕਾ ਨੂੰ ਸ਼ੱਕ ਦੇ ਘੇਰੇ 'ਚ ਲੈ ਆਂਦਾ। ਸੁੱਚਾ ਸਿੰਘ ਛੋਟੇਪੁਰ ਵਿਵਾਦ ਤੇ ਆਪ ਨੇਤਾਵਾਂ ਨੂੰ ਸਫਾਈ ਦੇਣ ਤੱਕ ਦੀ ਕਹਿ ਦਿੱਤੀ। ਦੱਸ ਦਈਏ ਕਿ ਆਪ ਵੱਲੋਂ ਵਿਧਾਨ ਸਭਾ ਚੋਣਾਂ 'ਚ ਹੋਈ ਹਾਰ ਦੀ ਸਮੀਖਿਆ ਲਈ ਬੈਠਕ ਬੁਲਾਈ ਗਈ ਸੀ, ਜਿਸ 'ਚ ਵਲੰਟੀਅਰਾਂ ਦਾ ਦੁੱਖ ਇੱਕ ਵਾਰੀ ਫੇਰ ਸਾਹਮਣੇ ਆਇਆ। Bureau report, Spokesman TV.